ਆ ਮਾੜੀ ਜੀ ਇੱਕ ਗੱਲ ਸੁਣ ਲਿਓ ਜੇ, ਆ ਵਿਖਾ ਵੀ ਦਿਓ ਜੇ ਆ ਕੇ ਕਿ ਇਹ ਪੰਦਰਾਂ ਫੁੱਟ ਘੱਟੋ ਘੱਟ ਹੋਊਗਾ ਐ ਹਨਾ, ਤੇ ਡੂੰਘਾਈ ਵੀ ਇੰਨੀ ਐ, ਐ
ਆਹ ਦੇਖਾ। ਹਾਂਜੀ, ਤੇ ਵੀਹ ਹੈ ਜੀ, ਪੰਦਰਾਂ ਵੀਹ ਹੋਈ।
ਵੀਹ ਡੂੰਘਾਈ ਹੋਊਗੀ, ਵੀਹ ਹੋਊ ਡੂੰਘਾਈ।
ਨੂੰ ਵੀ ਐ ਐ, ਤੇ ਇੱਥੇ ਪੂਰਾ ਪਾਣੀ ਭਰਦਾ ਹੈ ਤੇ ਇੱਕ ਇੱਧਰਲੇ ਪਾਸੇ ਇੱਥੇ ਵੀ ਭਰਦਾ ਹੈ। ਹੁਣ ਇੱਕ ਮੈਂ ਤੁਹਾਨੂੰ ਵੀ ਗੱਲ ਦੱਸਦਾ ਤੇ ਨਾਲ ਨਾਲ ਮੈਂ ਸਾਡੇ ਜਿਹੜੇ ਸਰਦਾਰ ਮੁੱਖ ਮੰਤਰੀ ਕਸਟੋਡੀਅਨ ਸਾਹਿਬ ਨੂੰ ਜ਼ਰੂਰ ਦੱਸਣਾ ਚਾਹੁੰਦਾ ਕਿ ਇਹ Pollution Board ਵੱਲੋਂ ਇਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ ਗਿਆ, ਫਰਦਰ ਕੈਂਸਲ ਕੀਤਾ ਹੋਇਆ, ਰੱਦ ਕੀਤਾ ਹੋਇਆ। ਤਾਂ ਇਹ ਕਿਹੜੇ ਕਾਨੂੰਨ ਦੇ ਤਹਿਤ ਇਹ ਫੈਕਟਰੀ ਚੱਲ ਰਹੀ ਹੈ? ਇਹਨਾਂ ਕੋਲੇ, ਪਿੰਡ ਵਾਲਿਆਂ ਕੋਲੇ ਸਬੂਤ ਹੈ, ਕਿਉਂਕਿ ਵਾਟਰ ਐਕਟ ਦਾ ਜਿਹੜਾ ਹੈ ਨਾ ਕਾਨੂੰਨ ਦੇ ਤਹਿਤ ਬੰਦ ਕੀਤੀ ਹੋਈ ਚੀਜ਼ ਜੇ ਕੋਈ ਚਲਾਉਂਦਾ ਹੈ ਉਹਨੂੰ ਸਜ਼ਾ ਹੈ। ਇਹ ਇਹਨੂੰ ਐਫਲੂਐਂਟ ਵਾਟਰ ਆਂਦੇ ਨੇ, ਮਤਲਬ ਜਿਹੜਾ ਕੈਮੀਕਲ ਦਾ ਵਾਟਰ ਹੁੰਦਾ ਨਾ, ਇਹ ਉਹਨੂੰ ਕੱਢਦੇ ਨੇ ਔਰ ਇਹ ਵਾਟਰ ਅੱਗੇ ਚੱਕ ਕੇ ਜਿੱਥੇ ਵੀ ਪੈ ਰਿਹਾ, ਇਹ ਗੁਨਾਹ ਹੈ। ਅੱਛਾ, ਇੱਕ ਗੱਲ ਹੁਣ ਦੱਸ ਦਈਏ ਕਿਰਾ ਕਿ ਇੱਥੇ ਮੋਟਰ ਸੀਗੀ, ਆ ਲੱਗੀ ਹੋਈ ਹੈ ਨਾ, ਇਹ ਮੋਟਰ ਹੈ ਜਿਹਦੇ ਰਾਹੀਂ ਇਹ ਪਾਣੀ ਇੱਥੋਂ ਚੱਕ ਕੇ ਉੱਥੇ ਸੁੱਟਦਾ।
ਹਾਂ ਸੀ ਜੀ ਮੋਟਰ ਇਹ ਹੁਣ ਵੀ ਲੱਗੀ ਹੈ ਮੌਕੇ ਤੇ। ਹਾਂਜੀ,
ਹੁਣ ਇਹ ਦੱਸ ਦੇਣ ਲਈ ਵੀ ਇਹ ਪਾਣੀ ਜਦੋਂ ਇਹ ਆ ਫੈਕਟਰੀ ਬੰਦ ਹੋਣੀ ਹੈ, ਹੋਈ ਵੀ ਆ, ਆਰਡਰ ਹੋਏ ਵੇ ਨੇ ਦੇ, ਤਾਂ ਇਹ ਪਾਣੀ ਕਿੱਥੋਂ ਆਉਂਦਾ ਹੈ? ਇਹ ਇੰਡਸਟਰੀਅਲ ਵੇਸਟੇਜ ਹੈ, ਇਹ ਫੈਕਟਰੀ ਚੱਲਣ ਕਰਕੇ ਨਿਕਲਦੀ ਹੈ। ਤੇ ਹੁਣ ਜਿਹੜੀ ਵੱਡੀ ਗੱਲ ਮੈਂ ਕਹਿਣ ਲੱਗਿਆ ਕਿ ਆ ਬੈਠੇ ਸਾਰੇ ਪਿੰਡ ਵਾਲੇ, ਇੱਧਰ ਵੀ ਅਸੀਂ ਤੁਹਾਨੂੰ ਜਾ ਕੇ ਵੀ ਵਿਖਾਉਣੇ ਆ। ਇਹਨਾਂ ਨੇ ਇਹ ਮੋਟਰ ਚੱਕ ਕੇ ਕਿੱਥੇ ਰੱਖ ਲਈ ਸੀ ਤੁਸੀਂ?
ਇੱਥੇ ਰੱਖਤੀ ਸੀ ਅੱਜ ਤੇ ਆਪਣੀ ਗੱਡੀਆਂ ਖੜੀਆਂ
ਆਹ ਗੱਡੀਆਂ ਵਾਲੀ ਥਾਂ ਤੇ ਮੋਟਰ ਰੱਖਤੀ ਕਿ ਗੱਲ ਚੱਲ ਰਹੀ ਹੈ, ਇਹ ਫੈਕਟਰੀ ਦਾ ਤਾਂ ਬੰਦ ਦਾ ਆਰਡਰ ਹੈ। ਇਹਨਾਂ ਦੇ ਉੱਤੇ ਤੁਹਾਡੇ ਤੇ ਕੱਲਿਆਂ ਤੇ ਕੀਤਾ ਜਾਂ ਬਾਕੀਆਂ ਤੇ ਵੀ ਕੀਤਾ?
ਹਾਂਜੀ ਹਾਂਜੀ, ਤਾਂ ਇਹ ਚਾਰ ਅਣਪਛਾਤੇ, ਇੱਕ ਮੇਰੇ ਤੇ।
ਪੰਜ ਬੰਦਿਆਂ ਦੇ ਕਮਾਲੂ ਪਿੰਡ ਦਿਆਂ ਦੇ, ਇਹਨਾਂ ਦੇ ਨਾਂ ਲੈ ਕੇ ਤੇ ਚਾਰ ਅਣਪਛਾਤੇ ਜਿਹਨੂੰ ਮਰਜ਼ੀ ਪਾ ਦੇਣ। ਇਹਨਾਂ ਤੇ ਕਿਹੜੀ ਦਫਾ ਲਾਈ ਹੈ ਤੁਹਾਡੇ ਤੇ?
ਚੋਰੀ ਦਾ ਜੀ।
ਚੋਰੀ ਦਾ ਮੁਕੱਦਮਾ ਕਰਤਾ ਜੀ, ਐਫ ਆਈ ਆਰ ਕੱਟਤੀ, ਮੁਕੱਦਮਾ ਨਹੀਂ ਐਫ ਆਈ ਆਰ ਕੱਟਤੀ ਹੁਣ ਇਹ ਦੱਸੋ, ਕੇਸ ਇਹਨਾਂ ਤੇ ਹੋਣਾ ਚਾਹੀਦਾ ਜਿਹੜੇ ਕਿ ਸਰਕਾਰ ਦੀ ਕਨਸਟੀਟਿਊਸ਼ਨਲ ਬਾਡੀ ਦਾ ਆਰਡਰ ਨੂੰ ਡਿਨਾਈ ਕਰ ਰਹੇ ਆ, ਐਫਲੂਐਂਟ ਵਾਟਰ ਕੱਢ ਕੇ ਬਾਹਰ ਪਾ ਰਹੇ ਨੇ, ਤੇ ਕੇਸ ਇਹਨਾਂ ਤੇ ਹੋ ਰਿਹਾ ਹੈ।
ਸਾਹਮਣੇ ਆ।
ਮੈਂ ਸਿਰਫ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਤੁਸੀਂ ਕੇਸ ਇਹਨਾਂ ਤੇ ਕੀਤਾ ਹੈ, ਇਹ ਕਿਹੜੀ ਗੱਲ ਦਾ ਕੀਤਾ? ਚੋਰੀ ਦਾ? ਆਹ ਤਾਂ ਪਈ ਉਹ ਮੋਟਰ, ਤੇ ਚੋਰੀ ਕਿਵੇਂ ਹੋ ਗਈ? ਤੇ ਫੇਰ ਤੁਹਾਡੇ ਅੱਜ ਡੀਐਸਪੀ ਸਾਹਿਬ ਇਹਨਾਂ ਨੂੰ ਆ ਕੇ ਆਂਦੇ ਨੇ ਕਿ ਕੇਸ ਨਹੀਂ ਕਰਾਂਗੇ, ਸਿਰਫ ਇਸ ਲਈ ਕਿ ਅਸੀਂ ਸਾਰੇ ਆਉਣ ਵਾਲੇ ਆਂ।